Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਅੱਜ ਅਸੀਂ ਗੱਲ ਕਰਾਂਗੇ ਸ੍ਰੀ gurugobindsinghjimaharaj ਜੀ ਦੀ ਇੱਕ ਅਦਭੁਤ sakhi ਦੇ ਬਾਰੇ, ਜੋ ਜੁੜੀ ਹੋਈ ਹੈ ਮਾਲਵੇ ਦੀ ਧਰਤੀ ਦੇ ਨਾਲ। ਜਦੋਂ ਸ੍ਰੀ gurugobindsinghjimaharaj ਮਾਲਵੇ ਦੇ ਇਲਾਕੇ ਵਿੱਚ ਪਹੁੰਚੇ, ਉੱਥੇ ਉਹਨਾਂ ਦਾ ਇੱਕ ਮਹੱਤਵਪੂਰਨ ਟਿਕਾਣਾ ਬਣਿਆ, ਜਿਸ ਗੁਰਦੁਆਰੇ ਨੂੰ ਅਸੀਂ ਜਾਣਦੇ ਹਾਂ ਜਾਮਣੀ ਸਾਹਿਬ ਦੇ ਨਾਮ ਨਾਲ। ਇਸ ਪਵਿੱਤਰ ਥਾਂ ਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਇੱਕ ਵਾਰ ਵੱਡੇ ਦਰਖਤ ਹੇਠਾਂ ਬੈਠ ਗਏ ਸੀ। ਉੱਥੇ ਇੱਕ ਤਿੱਤਰ ਉੱਡ ਕੇ ਆਇਆ ਤੇ ਦਰਖਤ ਦੇ ਉੱਤੇ ਬੈਠ ਗਿਆ। ਗੁਰੂ ਸਾਹਿਬ ਜੀ ਨੇ ਆਪ ਦੇ ਬਾਜ ਨੂੰ ਛੱਡਿਆ ਤੇ ਉਸ ਬਾਜ ਨੇ ਤਿੱਤਰ ਤੇ ਹਮਲਾ ਕਰ ਦਿੱਤਾ। ਕੁਝ ਹੀ ਪਲਾਂ ਵਿੱਚ ਬਾਜ ਨੇ ਤਿੱਤਰ ਨੂੰ ਮਾਰ ਸੁੱਟਿਆ। ਇਸ ਦ੍ਰਿਸ਼ ਨੂੰ ਦੇਖ ਕੇ ਸਿੱਖ ਹੈਰਾਨ ਹੋ ਗਏ, ਪਰ ਅਗਲਾ ਦ੍ਰਿਸ਼ ਹੋਰ ਵੀ ਜ਼ਿਆਦਾ ਹੈਰਾਨ ਕਰ ਦੇਣ ਵਾਲਾ ਸੀ। ਗੁਰੂ ਜੀ ਨੇ ਤਿੱਤਰ ਨੂੰ ਆਪ ਦੇ ਹੱਥਾਂ ਨਾਲ ਫੜ ਲਿਆ ਤੇ ਪਿਆਰ ਨਾਲ ਪਲੋਸਿਆ ਤੇ ਸਿੱਖਾਂ ਨੂੰ ਹੁਕਮ ਦਿੱਤਾ, ਇਸ ਤਿੱਤਰ ਨੂੰ ਮਿੱਟੀ ਵਿੱਚ ਦੱਬ ਦਿਓ। ਸਿੱਖ ਹੈਰਾਨ ਹੋ ਗਏ। ਉਹ ਕਹਿਣ ਲੱਗੇ, ਮਹਾਰਾਜ ਜੀ, ਤੁਸੀਂ ਤਿੱਤਰ ਨੂੰ ਮਰਵਾਇਆ, ਹੁਣ ਤੁਸੀਂ ਹੀ ਕਹਿ ਰਹੇ ਹੋ ਇਸ ਨੂੰ ਦੱਬ ਦਿਓ, ਇਹ ਕਿਵੇਂ? ਗੁਰੂ ਜੀ ਨੇ ਬੜੀ ਨਿਮਰਤਾ ਨਾਲ ਉੱਤਰ ਦਿੱਤਾ ਕਿ ਸਾਧ ਸੰਗਤ ਜੀ, ਅਸੀਂ ਆਪਣੀ ਜਾਮਣੀ ਪੂਰੀ ਕੀਤੀ ਹੈ। ਸਿੱਖ ਪੂਰੀ ਤਰ੍ਹਾਂ ਨਹੀਂ ਸਮਝੇ। ਸਿੱਖ ਪੁੱਛਣ ਲੱਗੇ, ਮਹਾਰਾਜ ਜੀ, ਇਹ ਜਾਮਣੀ ਕੀ ਹੁੰਦੀ ਹੈ? ਗੁਰੂ ਜੀ ਫਰਮਾਉਂਦੇ ਹਨ, ਜਾਮਣੀ ਦਾ ਅਰਥ ਹੁੰਦਾ ਹੈ ਗਰੰਟੀ, ਜ਼ਿੰਮੇਵਾਰੀ ਜਾਂ ਫਿਰ ਵਾਅਦਾ। ਫਿਰ ਦਸਮ ਪਿਤਾ ਜੀ ਨੇ sakhi ਦਾ ਪਿਛੋਕੜ ਖੋਲ੍ਹਿਆ। ਉਹ ਤਿੱਤਰ ਪਿਛਲੇ ਜਨਮ ਵਿੱਚ ਗੁਰੂ ਜੀ ਦਾ ਸਿੱਖ ਸੀ। ਉਸਨੇ ਇੱਕ ਸੇਠ ਤੋਂ ਵਿਆਜ ਤੇ ਪੈਸੇ ਲਏ ਸੀ। ਨਾ ਤਾਂ ਵਿਆਜ ਦਿੱਤਾ, ਨਾ ਤਾਂ ਮੁੱਲ ਰਕਮ ਵਾਪਸ ਕੀਤੀ। ਇਸ ਨੂੰ ਲੱਭਣ ਲਈ ਉਹ ਸੇਠ ਦੋ ਸਾਲ ਤੱਕ ਮੁਸ਼ਕਲਾਂ ਕੱਟਦਾ ਰਿਹਾ। ਇੱਕ ਦਿਨ ਜਦੋਂ ਸੇਠ ਨੇ ਇਸ ਨੂੰ ਲੱਭ ਲਿਆ ਤਾਂ ਆਖਿਆ, ਜੇ ਪੈਸੇ ਨਹੀਂ ਦੇ ਸਕਦਾ ਤਾਂ ਕੋਈ ਜਾਮਣੀ ਲਿਆ। ਉਸ ਵੇਲੇ ਉਸ ਸਿੱਖ ਨੇ ਆਪਦੇ ਹੀ ਸਿਰ ਉੱਤੇ ਹੱਥ ਰੱਖਿਆ ਤੇ ਆਖਿਆ, ਮੈਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਸਿੱਖ ਹਾਂ, ਮੈਂ ਆਪਦੇ ਗੁਰੂ ਦੀ ਜਾਮਣੀ ਲੈਂਦਾ ਹਾਂ। ਸੇਠ ਨੇ ਗੁਰੂ ਦੇ ਨਾਮ ਉੱਤੇ ਵਿਸ਼ਵਾਸ ਕਰ ਲਿਆ ਤੇ ਉਸ ਨੂੰ ਛੱਡ ਦਿੱਤਾ, ਪਰ ਉਸ ਸਿੱਖ ਨੇ ਗੁਰੂ ਦੇ ਨਾਮ ਦੀ ਲਾਜ ਨਹੀਂ ਰੱਖੀ, ਪੈਸੇ ਨਾ ਦਿੱਤੇ, ਨਾ ਸੱਚਾਈ ਦਿਖਾਈ ਤੇ ਉਹ ਭੱਜ ਗਿਆ। ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਹਨ ਕਿ ਉਹ ਸਿੱਖ ਗੁਰੂ ਦੇ ਨਾਮ ਨਾਲ ਝੂਠੀ ਜਾਮਣੀ ਦੇ ਕੇ ਧੋਖਾ ਕਰ ਗਿਆ। ਅਸੀਂ ਉਸ ਦੀ ਜਾਮਣੀ ਪੂਰੀ ਕੀਤੀ। ਫਿਰ ਉਹ ਸਿੱਖ ਤਿੱਤਰ ਬਣ ਕੇ ਇਸ ਜਨਮ 'ਚ ਭਟਕ ਰਿਹਾ ਸੀ।
ਇਸ ਤਰ੍ਹਾਂ ਹੀ ਭਟਕਦਾ ਭਟਕਦਾ ਉਹ ਜਾਮਣੀ ਸਾਹਿਬ ਗੁਰਦੁਆਰੇ ਕੋਲ ਪਹੁੰਚ ਗਿਆ। ਗੁਰੂ ਜੀ ਨੇ ਉਸ ਨੂੰ ਪਛਾਣਿਆ ਤੇ ਅੱਜ ਆਪਣੇ ਬਾਜ ਰਾਹੀਂ ਉਹਨਾਂ ਨੇ ਆਪਣਾ ਹਿਸਾਬ ਲੈ ਲਿਆ। ਅਸੀਂ ਆਪ ਦਾ ਬਦਲਾ ਲੈ ਲਿਆ, ਕਿਉਂਕਿ ਜਾਮਣੀ ਸਾਡੀ ਸੀ ਤੇ ਜਿਸ ਸਿੱਖ ਨੇ ਗੁਰੂ ਦੇ ਨਾਮ ਉੱਤੇ ਵਿਸ਼ਵਾਸ ਕੀਤਾ ਸੀ, ਅਸੀਂ ਅੱਜ ਉਸ ਨੂੰ ਆਪਣੇ ਕੋਲ ਰੱਖਿਆ। ਗੁਰੂ ਜੀ ਨੇ ਅੰਤ 'ਚ ਸਿੱਖਾਂ ਨੂੰ ਇੱਕ ਵੱਡਾ ਸਬਕ ਦਿੱਤਾ। ਗੁਰੂ ਜੀ ਦੇ ਨਾਮ ਦੀ ਜਾਮਣੀ ਲੈਣਾ ਕੋਈ ਛੋਟਾ ਕੰਮ ਨਹੀਂ। ਜਿਹੜਾ ਵੀ ਗੁਰੂ ਜੀ ਦੇ ਨਾਮ ਦੀ ਜਾਮਣੀ ਲੈਂਦਾ, ਉਸ ਨੂੰ ਉਸ ਦੀ ਲਾਜ ਵੀ ਰੱਖਣੀ ਪੈਂਦੀ ਹੈ। ਸੋ ਇਹ ਸੀਗੀ ਜੀ ਅੱਜ ਦੀ ਬਹੁਤ ਹੀ ਪਿਆਰੀ sakhi ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੀ। ਤੁਹਾਨੂੰ sakhi ਕਿਵੇਂ ਦੀ ਲੱਗੀ, ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ। waheguru ਜੀ ਲਿਖ ਕੇ ਹਾਜ਼ਰੀ ਜ਼ਰੂਰ ਲਗਵਾਉਣਾ। ਮਿਲਦੇ ਹਾਂ ਜੀ ਫਿਰ ਨੈਕਸਟ ਵੀਡੀਓ 'ਚ, ਤਦ ਤੱਕ ਦੇ ਲਈ ਸਭ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਉਂਦੇ ਰਹੋ, ਹੱਸਦੇ ਰਹੋ, ਵਸਦੇ ਰਹੋ। waheguru ਜੀ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ 'ਚ ਰੱਖਣ। ਸਤਿ ਸ਼੍ਰੀ ਅਕਾਲ ਜੀ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।